ਧੀ ਭਾਵੇਂ ਸਹੁਰੇ ਘਰ ਆਪਣੇ ਜਿੰਨੀ ਮਰਜ਼ੀ ਸੌਖੀ ਹੋਵੇ, ਪਰ ਪੇਕਿਆਂ ਦੀ ਯਾਦ ਨਹੀਂ ਭੁੱਲਦੀ ਤੇ ਨਾ ਹੀ ਪੇਕਿਆਂ ਘਰੋਂ ਵਿਦਾਇਗੀ ਵਾਲਾ ਸੀਨ ਭੁੱਲਦੀ ਆ।
ਲੈ, ਤੁਸੀਂ ਐਵੇਂ ਟੈਨਸ਼ਨ ਪਾ ਲਈ। ਜਦੋਂ ਆਪਾਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਫਿਰ ਤੁਸੀਂ ਕਿਉਂ ਬਿਨਾਂ ਪਾਣੀ ਤੋਂ ਮੋਜੇ ਖੋਲੀ ਜਾਂਦੇ ਹੋ?
ਤੁਸੀਂ ਨਾ ਦੋਨੋਂ ਜਣੀਆਂ ਕਾਲਾ ਟਿੱਕਾ ਲਾ ਕੇ ਰੱਖਿਆ ਕਰੋ, ਤੁਹਾਡੇ ਨਣਦ ਭਰਜਾਈ ਦੇ ਪਿਆਰ ਨੂੰ ਕਿਸੇ ਦੀ ਨਜ਼ਰ ਨਾ ਲੱਗ ਜੇ।
ਕਈ ਧੀਆਂ ਤਾਂ ਰੋ ਰੋ ਕੇ, ਮਨ ਮਾਰ ਕੇ ਉੱਥੇ ਵਸ ਵੀ ਜਾਂਦੀਆਂ ਨੇ।
ਆ ਮੰਮੀ, ਮਾੜਾ ਮੋਟਾ ਸਮਝਾਓ ਤੁਸੀਂ ਦੀਦੀ ਨੂੰ ਕੁਝ।
ਨਾ ਭਾਈ ਨਾ, ਮੈਂ ਨਹੀਂ ਤੁਹਾਡੀਆਂ ਨਣਦ ਭਰਜਾਈ ਦੀਆਂ ਗੱਲਾਂ ਦੇ ਵਿੱਚ ਆਉਣਾ।
ਜੇ ਤੁਸੀਂ ਨਹੀਂ ਸਮਝਾਓਗੇ ਤਾਂ ਹੋਰ ਕੌਣ ਸਮਝਾਊਗਾ? ਮੈਨੂੰ ਤਾਂ ਦੀਦੀ ਪੋਰਾ ਬੋਲਦੇ ਹੀ ਨਹੀਂ। ਤੁਸੀਂ ਆਪ ਹੀ ਸੋਚੋ, ਦੀਦੀ ਪੇਕੇ ਚਾਰ ਕੁ ਦਿਨ ਛੁੱਟੀਆਂ ਕੱਟਣ ਆਏ ਨੇ, ਤਾਂ ਵੀ ਇਹਨਾਂ ਨੂੰ ਚੈਨ ਨਹੀਂ। ਜਦੋਂ ਦੇਖੋ, ਲਿਆ ਭਾਬੀ ਮੈਂ ਆਹ ਕੰਮ ਕਰ ਦਿੰਨੀ ਆ, ਲਿਆ ਭਾਬੀ ਮੈਂ ਉਹ ਕੰਮ ਕਰ ਦਿੰਨੀ ਆ। ਮੈਨੂੰ ਤਾਂ ਕਹਿੰਦੀ ਤੂੰ ਬਸ ਆਰਾਮ ਕਰ, ਸਾਰਾ ਦਿਨ ਆਪ ਹੀ ਕੰਮ ਲੱਗੀ ਰਹਿੰਦੀ ਆ।
ਤੂੰ ਵੀ ਤਾਂ ਇਨਸਾਨ ਹੀ ਆ, ਆ ਦਿਨ ਰਾਤ ਮੰਮੀ ਦੀ ਸੇਵਾ ਕਰਦੀ ਆ, ਮਿੰਟ ਦਾ ਵੇਲ ਨਹੀਂ ਤੈਨੂੰ। ਜੇ ਭਲਾ ਮੈਂ ਭੋਰਾ ਤੇਰੇ ਕੰਮ 'ਚ ਹੱਥ ਵਟਾ ਦੂੰਗੀ ਤਾਂ ਕੀ ਕੱਸ ਜੂਗਾ ਮੇਰਾ?
ਦੀਦੀ, ਘਰ ਸਾਂਭਣਾ ਤੇ ਮਾਂ ਪਿਓ ਦੀ ਸੇਵਾ ਕਰਨਾ ਤਾਂ ਨੂੰਹਾਂ ਦਾ ਫਰਜ਼ ਹੁੰਦਾ ਆ।
ਤੇ ਨੋਹਾਂ ਕਿਹੜੀਆਂ ਲੋਹੇ ਦੀਆਂ ਬਣੀਆਂ ਹੁੰਦੀਆਂ ਨੇ? ਉਹ ਵਿਚਾਰੀਆਂ ਵੀ ਤਾਂ ਮਲੂਕ ਜੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਤਾਂ ਆਰਾਮ ਦੀ ਲੋੜ ਹੁੰਦੀ ਆ।
ਤੁਸੀਂ ਜੋ ਮਰਜ਼ੀ ਕਹੋ ਦੀਦੀ, ਹੁਣ ਤੁਸੀਂ ਜੇ ਘਰ ਦੇ ਕੰਮ ਨੂੰ ਹੱਥ ਲਾਇਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਹੁਣ ਤੁਸੀਂ ਨਾ ਆਰਾਮ ਕਰੋ, ਇੱਥੇ ਬੈਠੋ ਤੇ ਮੇਰੀਆਂ ਚੁਗਲੀਆਂ ਮੰਮੀ ਨਾਲ ਕਰੋ। ਹਾਂ, ਆਹ ਡਾਇਲੌਗ ਜ਼ਰੂਰ ਮਾਰਿਓ, ਨੰਗਾ ਦੇ ਧੀ ਨੂੰ ਸਾਡੇ ਘਰ ਆ ਕੇ ਖੰਭ ਲੱਗ ਗਏ।
ਖਬਰਦਾਰ ਹੋ ਜੀ ਜੇ ਇਹੋ ਜਿਹੀ ਗੱਲ ਕੀਤੀ ਆ। ਜਿੰਨੀ ਲਿਆਕਤ ਤੇਰੇ ਮਾਂ-ਬਾਪ ਨੇ ਤੈਨੂੰ ਦਿੱਤੀ ਆ ਨਾ, ਉਨੀ ਤਾਂ ਸ਼ਾਇਦ ਮੈਂ ਆਪਣੀ ਧੀ ਨੂੰ ਨਹੀਂ ਦੇ ਸਕੀ ਹੈਗੀ।
ਤੇ ਤੁਸੀਂ ਵੀ ਖਬਰਦਾਰ ਹੋ ਜਾਓ ਮੰਮੀ, ਜੇ ਆਪਣੀਆਂ ਗੱਲਾਂ ਵਿੱਚ ਮੇਰੀ ਗੈਵੀ ਦੀਦੀ ਨੂੰ ਵਿੱਚ ਲਿਆਂਦਾ ਤਾਂ। ਸਿਆਣਪ ਵਿੱਚ ਤਾਂ ਮੈਂ ਇਹਨਾਂ ਦੇ ਪੈਰਾਂ ਵਰਗੀ ਵੀ ਨਹੀਂ। ਇੱਕ ਤਾਂ ਨਾ ਸਾਰਾ ਟੱਬਰ ਮੈਨੂੰ ਉਲਝਾਈ ਫਿਰਦਾ ਰਹਿੰਦਾ। ਤੁਸੀਂ ਇੱਥੇ ਬੈਠੇ ਕੀ ਕਰਦੇ ਹੋ? ਜਾਓ, ਜਾ ਕੇ ਦੀਦੀ ਦੀ ਪਸੰਦ ਦੇ ਪਨੀਰ ਦੇ ਪਕੌੜੇ ਤੇ ਜਲੇਬੀਆਂ ਲੈ ਕੇ ਆਓ। ਛੱਡੋ ਇਹਨੂੰ, ਨਾਲੇ ਸਰਗਮ ਨੂੰ ਵੀ ਨਾਲ ਲੈ ਜਿਓ।
ਨਾ ਇਹ ਟਿਕਦੀ ਆ, ਨਾ ਕਿਸੇ ਨੂੰ ਟਿਕਣ ਦਿੰਦੀ ਆ। ਸਾਰੇ ਘਰ ਦੀ ਰੇਲ ਬਣਾਈ ਰੱਖਦੀ ਆ ਹਰ ਟਾਈਮ।
ਆ ਭਾਬੀ ਨੇ ਹੁਣ ਵੀਰੇ ਨੂੰ ਫਿਰ ਕਿੱਥੇ ਭੇਜਤਾ? ਇਹਨੂੰ ਵੀ ਟੇਕ ਨਹੀਂ ਹੈਗੀ।
ਮੈਨੂੰ ਤਾਂ ਆਪ ਨਹੀਂ ਪਤਾ ਪੁੱਤ, ਮੈਂ ਤਾਂ ਆਪ ਤੇਰੇ ਵਾਂਗੂ ਉਹਦੇ ਨੂੰ ਦੇਖਦੀ ਆ ਵੀ ਹੁਣ ਕੁੜੀ ਦੀ ਉਂਗਲੀ ਲਾ ਕੇ ਫਿਰ ਚਲੇ ਗਿਆ ਬਾਹਰ ਨੂੰ।
ਤੁਸੀਂ ਬਹੁਤਾ ਨਾ ਆਪਣੇ ਵੀਰੇ ਨੂੰ ਬਰਾਗੋ ਨਾ। ਮੈਂ ਉਹਨਾਂ ਨੂੰ ਕਿਹਾ ਸੀ ਭੈਣ ਵਾਸਤੇ ਨਾ ਪਨੀਰ ਦੇ ਪਕੌੜੇ ਲੈ ਆਓ, ਨਾਲੇ ਬਹਾਨੇ ਨਾਲ ਅਸੀਂ ਵੀ ਖਾ ਲਾਂਗੇ।
ਤੁਸੀਂ ਨਾ ਦੋਨੋਂ ਜਣੀਆਂ ਕਾਲਾ ਟਿੱਕਾ ਲਾ ਕੇ ਰੱਖਿਆ ਕਰੋ, ਤੁਹਾਡੇ ਨਣਦ ਭਰਜਾਈ ਦੇ ਪਿਆਰ ਨੂੰ ਕਿਸੇ ਦੀ ਨਜ਼ਰ ਨਾ ਲੱਗ ਜੇ। ਮੈਨੂੰ ਤਾਂ ਲੋਕਾਂ ਦੀਆਂ ਨਜ਼ਰਾਂ ਤੋਂ ਬਹੁਤ ਡਰ ਲੱਗਦਾ ਪੁੱਤ। ਪਰਮਾਤਮਾ ਤੁਹਾਡੇ ਪਿਆਰ ਨੂੰ ਬਣਾਈ ਰੱਖੇ।
ਨਾ ਮੰਮੀ, ਇਹੋ ਜੀ ਗੱਲ ਨਾ ਕਰੋ, ਇੰਨੀ ਪਿਆਰੀ ਤਾਂ ਮੇਰੀ ਨਨਾਣ ਆ।
ਨਣਦਾਂ ਵੀ ਤਾਂ ਹੀ ਚੰਗੀਆਂ ਹੁੰਦੀਆਂ ਨੇ ਜਦੋਂ ਭਾਬੀਆਂ ਚੰਗੀਆਂ ਹੋਣ। ਤੁਸੀਂ ਉਹ ਪਾਲੀ ਦੇਤ ਵਾਲੀਏ ਦਾ ਗੀਤ ਨਹੀਂ ਸੁਣਿਆ? ਜਿੱਥੇ ਨਣਦਾਂ ਹੋਵਣ ਚੰਗੀਆਂ, ਚੰਗੀਆਂ ਹੋਣ ਭਰਜਾਈਆਂ ਵੀ, ਜਦੋਂ ਤੁਰੇ ਨਣਦ ਦੀ ਡੋਲੀ।
ਬੁੱਕ ਬੁੱਕ ਰੋਣ ਭਾਬੀਆਂ ਵੀ।
ਸਿਆਣੇ ਤਾਂ ਸੱਚ ਹੀ ਕਹਿੰਦੇ ਨੇ, ਧੀਆਂ ਘਰ ਦੀਆਂ ਰੌਣਕਾਂ ਹੁੰਦੀਆਂ ਨੇ।
ਦੀਦੀ, ਜਦ ਦੇ ਤੁਸੀਂ ਆਏ ਹੋ ਨਾ, ਘਰ ਦੇ ਵਿੱਚ ਖੁਸ਼ੀਆਂ ਤੇ ਬਰਕਤਾਂ ਆਈਆਂ ਹੋਈਆਂ ਨੇ। ਹੁਣ ਤਾਂ ਤੁਹਾਡਾ ਵੀਰਾ ਜਦੋਂ ਮਾੜਾ ਜਿਹਾ ਮੈਨੂੰ ਗੁੱਸੇ ਹੋਣ ਲੱਗਦਾ ਨਾ, ਮੈਂ ਤਾਂ ਧਮਕੀ ਦੇ ਦਿੰਨੀ ਆ, ਮੈਂ ਹੁਣੇ ਦੀਦੀ ਨੂੰ ਦੱਸਦੀ। ਹੱਥ ਜੋੜ ਕੇ ਖੜ ਜਾਂਦਾ, ਕਹਿੰਦਾ ਨਾ ਨਾ ਦੀਦੀ ਨੂੰ ਨਾ ਦੱਸਿਓ, ਗੁੱਸੇ ਹੋ ਜੂਗੀ।
ਮੈਂ ਤਾਂ ਅਰਦਾਸਾਂ ਕਰਦੀ ਹੁੰਦੀ ਸੀ ਵੀ ਜਿੰਨਾ ਮੇਰਾ ਵੀਰਾ ਸਾਊ ਆ ਨਾ, ਮੇਰੇ ਵੀਰੇ ਨੂੰ ਜੀਵਨ ਸਾਥੀ ਉਦੋਂ ਵੀ ਵੱਧ ਸਾਊ ਮਿਲੇ, ਤੇ ਰੱਬ ਨੇ ਤਾਂ ਬੜੀ ਛੇਤੀ ਮੇਰੀ ਸੁਣ ਲਈ। ਵੀਰਾ ਭਾਬੀ ਨਾਲੋਂ ਚੰਗਾ ਤੇ ਭਾਬੀ ਵੀਰੇ ਨਾਲੋਂ ਚੰਗੀ।
ਨਾ ਧੀਏ, ਦੋ ਕੁ ਦਿਨਾਂ ਨੂੰ ਤੂੰ ਆਪਣੇ ਘਰ ਚਲੇ ਜਾਣਾ, ਫਿਰ ਸਾਡਾ ਕਿਵੇਂ ਜੀ ਲੱਗੂਗਾ? ਘਰ ਸੁੰਨਾ ਕਰ ਜੇਂਗੀ।
ਚੁੱਪ ਕਰੋ ਮੰਮੀ, ਤੁਸੀਂ ਦੀਦੀ ਦੇ ਜਾਣ ਵਾਲੀ ਗੱਲ ਕਰਕੇ ਨਾ ਦਾਲ 'ਚ ਕੋਪੜੂ ਵਾਲਾ ਕੰਮ ਕਰ ਦਿੱਤਾ। ਅਸੀਂ ਤਾਂ ਜੀਜੇ ਦੇ ਪੈਰ ਫੜ ਲੈਣੇ ਆ ਕਿ ਦੋ ਚਾਰ ਦਿਨ ਹੋਰ ਦੀਦੀ ਨੂੰ ਛੱਡ ਦੋ ਇੱਥੇ ਹੀ।
ਤੇ ਮੈਂ ਵੀ ਜਦੀ ਆਹੀ ਗੀਤ ਗਾ ਦੂੰ, ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਰਮਾ, ਬਾਬਲ ਦੀ ਬਣ ਕੇ ਗੋਲੀ ਨੀ ਮਾਰਮਾ, ਅੱਜ ਦੀ ਦਿਹਾੜੀ ਰੱਖ।
ਕਿ ਮਾਂ ਤੂੰ ਸੱਚਮੁੱਚ ਰਾਣੀ ਮਾਂ।
ਮੰਮੀ, ਮੇਰਾ ਵੀ ਨਾ ਜਮਾ ਤੇਰੇ ਵਾਲਾ ਹੀ ਹਾਲ ਆ। ਜਦੋਂ ਵੀ ਕਿਤੇ ਅੱਜ ਵੀ ਕਿਸੇ ਵਿਆਹ ਤੇ ਬੈਂਡ ਵਾਲੇ ਡੋਲੀ ਦੇ ਟਾਈਮ ਆਹ ਤਰਜ਼ ਵਾਲਾ ਗਾਣਾ ਲਾਉਂਦੇ ਆ ਨਾ, ਮੇਰਾ ਤਾਂ ਨਾ ਬਦੋ ਬਦੀ ਰੋਣਾ ਨਿਕਲ ਜਾਂਦਾ। ਧੀ ਭਾਵੇਂ ਸਹੁਰੇ ਘਰ ਆਪਣੇ ਜਿੰਨੀ ਮਰਜ਼ੀ ਸੌਖੀ ਹੋਵੇ, ਪਰ ਪੇਕਿਆਂ ਦੀ ਯਾਦ ਨਹੀਂ ਭੁੱਲਦੀ ਤੇ ਨਾ ਹੀ ਪੇਕਿਆਂ ਘਰੋਂ ਵਿਦਾਇਗੀ ਵਾਲਾ ਸੀਨ ਭੁੱਲਦੀ ਆ।
ਮਾਂ ਤੂੰ ਸੱਚਮੁੱਚ ਰਾਣੀ ਮਾਂ।
ਕਿਹਦਾ ਫੋਨ ਵੱਜਦਾ ਪੁੱਤ, ਦੇਖ।
ਹਾਂਜੀ। ਹੈਲੋ, ਹਾਂਜੀ ਮਾਸੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਮੰਮੀ ਘਰ ਹੀ ਆ, ਆਜੋ ਆਜੋ, ਤੁਹਾਡਾ ਹੀ ਘਰ ਹੈ, ਪਰ ਸੁੱਖ ਸਾਂਦਾ ਲੈ ਵਿੱਚੇ ਹੀ ਫੋਨ ਕੱਟਤਾ।
ਕੁੜੀਏ, ਕਿਹਦਾ ਫੋਨ ਆ?
ਕੀ ਗੱਲ ਭਾਬੀ, ਇੰਨੀ ਘਬਰਾਈ ਹੋਈ ਕਿਉਂ ਆ?
ਦੱਸ ਤਾਂ ਸਹੀ ਕਿਹਦਾ ਫੋਨ ਸੀ? ਤੇਰਾ ਤਾਂ ਮੂੰਹ ਹੀ ਉਤਰਿਆ ਪਿਆ ਵਾ।
ਗੱਲ ਕੀ ਹੋ ਗਈ?
ਹਾਏ ਹਾਏ, ਜਲਦੀ ਦੱਸ, ਮੇਰੇ ਤਾਂ ਦਿਲ ਨੂੰ ਕੁਛ ਹੋਈ ਜਾਂਦਾ ਵਾ। ਚੁੱਪ ਕਰਕੇ ਖੜ ਗਈ।
ਮੰਮੀ, ਦੀਦੀ ਦੀ ਸੱਸ ਦਾ ਫੋਨ ਸੀ, ਉਹ ਹੁਣੇ ਇੱਥੇ ਆ ਰਹੇ ਨੇ।
ਭੈਣ ਜੀ ਆਉਣ ਲੱਗੇ ਨੇ? ਕੁੜੀਏ, ਮੇਰੀ ਨਾ ਦੋ ਤਿੰਨ ਦਿਨ ਦੀ ਸੱਜੀ ਅੱਖ ਫਰਕਦੀ ਆ, ਕਿਤੇ ਤੂੰ ਘਰੋਂ ਕੋਈ ਕਲੇਸ਼ ਤਾਂ ਨਹੀਂ ਕਰਕੇ ਆਈ?
ਨਹੀਂ ਨਹੀਂ ਮੰਮੀ, ਇਹੋ ਜੀ ਤਾਂ ਕੋਈ ਗੱਲ ਨਹੀਂ।
ਨਾ ਹੋਰ ਕਿਹੜੀ ਫਿਰ ਗੱਲ ਹੋ ਸਕਦੀ ਆ? ਅੱਜ ਤੱਕ ਕਦੇ ਭੈਣ ਜੀ ਆਏ ਨੇ ਤੇਰੇ ਮਗਰ? ਤੂੰ ਮੰਨ ਚਾਹੇ ਨਾ ਮੰਨ ਕੁੜੀਏ, ਤੂੰ ਲੜ ਕੇ ਆਈ ਆ ਇਸ ਵਾਰੀ। ਤੂੰ ਮੇਰੀ ਗੱਲ ਸੁਣ ਲੈ, ਆਪਣਾ ਨਾ ਬੋਰੀ ਬਿਸਤਰਾ ਬੰਨ, ਚੱਲ ਆਪਣੇ ਸਹੁਰੀ। ਸੁੱਖ ਦੇ ਨਾਲ ਆ ਚਾਹੇ ਵੀਹ ਵਾਰ ਆ, ਪਰ ਜੇ ਤੂੰ ਲੜ ਕੇ ਆਉਣਾ ਤਾਂ ਮੇਰੇ ਦਰਵਾਜ਼ੇ ਤੇਰੇ ਲਈ ਬੰਦ ਨੇ, ਸਮਝ ਗਈ?
ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੇਰਾ ਯਕੀਨ ਕਰੋ, ਉਹ ਤਾਂ ਇਹਨਾਂ ਨੇ ਆਹ ਚਾਰ ਪੰਜ ਦਿਨ ਲਈ ਦੁਬਈ ਜਾਣਾ ਸੀ ਟੂਰ ਤੇ, ਤੇ ਮੰਮੀ ਮੇਰੀ ਸੱਸ ਕਹਿੰਦੀ ਜਾ ਤੂੰ ਉਹੀ ਚਾਰ ਪੰਜ ਦਿਨ ਆਪਣੇ ਪੇਕੇ ਲਾਇਆ। ਮੈਂ ਕੋਈ ਲੜ ਕੇ ਨਹੀਂ ਆਈ ਹੈਗੀ ਮੰਮੀ, ਐਵੇਂ ਨਾ ਤੁਸੀਂ ਬੋਲੀ ਜਾਓ ਮੈਨੂੰ ਏਦਾਂ। ਤੁਸੀਂ ਮੇਰੇ ਤੇ ਸ਼ੱਕ ਕਿਉਂ ਕਰਦੇ ਹੋ ਮੰਮੀ? ਭਾਬੀ, ਆ ਸਮਝਾ ਮੰਮੀ ਨੂੰ।
ਲੈ, ਤੁਸੀਂ ਐਵੇਂ ਟੈਨਸ਼ਨ ਪਾ ਲਈ। ਜਦੋਂ ਆਪਾਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਫਿਰ ਤੁਸੀਂ ਕਿਉਂ ਬਿਨਾਂ ਪਾਣੀ ਤੋਂ ਮੋਜੇ ਖੋਲੀ ਜਾਂਦੇ ਹੋ?
ਹੇ ਵਾਹਿਗੁਰੂ, ਮੇਰੀ ਧੀ ਨੂੰ ਤੱਤੀ ਵਾਹ ਨਾ ਲੱਗੇ। ਮੈਂ ਤਾਂ ਤੇਰੇ ਦੇਗਾਂ ਕਰਾ ਕੇ ਜਾਊਂਗੀ। ਸੱਚੇ ਪਾਤਸ਼ਾਹ, ਮੇਰੀ ਧੀ ਦਾ ਘਰ ਸਾਰਾ ਕੁਝ ਠੀਕ ਠਾਕ ਹੋਵੇ। ਹੇ ਵਾਹਿਗੁਰੂ।
ਲੈ, ਮਾਸੀ ਜੀ ਤਾਂ ਆ ਵੀ ਗਏ।
ਨਾ ਭੈਣ ਜੀ, ਕੀ ਗੱਲ ਹੋ ਗਈ? ਸਭ ਸੁੱਖ ਤਾਂ ਹੈ? ਠੀਕ ਆ ਸਾਰਾ ਕੁਝ? ਤੁਸੀਂ ਇੱਥੇ ਅਚਾਨਕ?
ਮੰਮੀ, ਜਦੋਂ ਦਾ ਤੁਸੀਂ ਫੋਨ ਕੀਤਾ, ਅਸੀਂ ਤਾਂ ਡਰੇ ਪਏ ਆ ਵੀ ਕੀ ਗੱਲ ਹੋ ਗਈ।
ਉਹ ਬਾਬਾ, ਕੋਈ ਗੱਲ ਨਹੀਂ ਹੋਈ। ਜੇ ਤੂੰ ਆਪਣੀ ਮਾਂ ਨੂੰ ਮਿਲਣ ਆ ਸਕਦੀ ਆ, ਤਾਂ ਕੀ ਮੈਂ ਆਪਣੀ ਕੁੜਮਣੀ ਨੂੰ ਮਿਲਣ ਨਹੀਂ ਆ ਸਕਦੀ?
ਉਹ ਤਾਂ welcome ਆ ਮੰਮੀ, ਪਰ ਕੋਈ ਗੱਲ ਤਾਂ ਹੋਈ ਆ ਨਾ ਜਿਹੜਾ ਤੁਸੀਂ ਅਚਾਨਕ ਆਏ ਆ, ਉਹ ਤਾਂ ਦੱਸੋ।
ਨਾ ਹੋਰ ਤੈਨੂੰ ਮੈਂ ਸਟਾਂਪ ਤੇ ਲਿਖ ਕੇ ਦੇਵਾਂ ਵੀ ਕੋਈ ਗੱਲ ਨਹੀਂ ਹੋਈਗੀ? ਤੂੰ ਪੇਕੇ ਆ ਕੇ ਸਾਰੇ ਤੌਰ ਤਰੀਕੇ ਹੀ ਭੁੱਲ ਗਈ ਵੀ ਕਿਸੇ ਆਏ ਗਏ ਨੂੰ ਪਾਣੀ ਧਾਣੀ ਵੀ ਪੁੱਛੀਦਾ ਆ।
ਦੀਦੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ ਆ।
ਨਾ ਤੂੰ ਐ ਬੈਠ ਗਈ ਸੱਜ ਕੇ, ਤੂੰ ਵੀ ਜਾ ਕੇ ਭਾਬੀ ਦੀ ਮਦਦ ਕਰ ਦੇ।
ਭੈਣ ਜੀ, ਤੁਸੀਂ ਨਾ ਮੈਨੂੰ ਬਿਨਾਂ ਝਿਜਕ ਸਾਰੀ ਖੁੱਲ ਕੇ ਗੱਲ ਦੱਸੋ। ਜੇ ਕੋਈ ਗਲਤੀ ਗੈਵੀ ਦੀ ਹੋਈ ਨਾ, ਮੈਂ ਉਹਨੂੰ ਤੀਰ ਵਰਗੀ ਸਿੱਧੀ ਕਰਕੇ ਹੁਣੇ ਤੁਹਾਡੇ ਨਾਲ ਤੋਰੂੰਗੀ।
ਨਾ ਨਾ ਭੈਣ ਜੀ, ਤੁਸੀਂ ਤਾਂ ਐਵੇਂ ਟੈਨਸ਼ਨ ਪਾ ਲਈ। ਗੈਵੀ ਤਾਂ ਮੇਰੀ ਸੱਤਾਂ ਜਨਮਾਂ ਦੀ ਤਪੱਸਿਆ ਦਾ ਫਲ ਆ। ਇਹਨੇ ਤਾਂ ਮੈਨੂੰ ਕੁਝ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਕਦੇ। ਗੱਲ ਮੇਰੇ ਮੂੰਹੋਂ ਬਾਅਦ ਚੋਂ ਨਿਕਲਦੀ ਆ, ਪੂਰੀ ਪਹਿਲਾਂ ਕਰ ਦਿੰਦੀ ਆ।
ਫੇਰ ਭੈਣ ਜੀ, ਇਹੋ ਜਿਹਾ ਕਿਹੜਾ ਭਾਣਾ ਵਰਤ ਗਿਆ ਜਿਹੜਾ ਤੁਸੀਂ ਇੰਨੇ ਘਬਰਾਏ ਹੋਏ ਹੋ?
ਕੀ ਦੱਸਾਂ ਭੈਣ ਜੀ, ਮੇਰੀ ਕੱਲ ਕੁੜੀ ਆਈ ਗੁੱਡੀ, ਉਹਦੇ ਸਹੁਰਿਆਂ ਨੇ ਨਾ ਉਹਦੀ ਬਹੁਤ ਕੁੱਟਮਾਰ ਕੀਤੀ ਆ। ਜਦੋਂ ਉਹਨੇ ਵਿਚਾਰੀ ਨੇ ਨਾ ਆਪਣਾ ਦੁੱਖ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਡੈਡੀ ਟੁੱਟ ਕੇ ਉਹਦੇ ਹੀ ਮਗਰ ਪੈ ਗਏ। ਉਹਦੇ ਡੈਡੀ ਕਹਿੰਦੇ ਨਾ, ਜ਼ਰੂਰ ਤੇਰੀ ਹੋਈ ਗਲਤੀ ਹੋਣੀ ਆ ਜਿਹੜਾ ਉਹਨਾਂ ਨੇ ਤੈਨੂੰ ਇੰਨਾ ਕੁੱਟਿਆ। ਉਹਦੀ ਇੱਕ ਨਹੀਂ ਸੁਣੀ, ਉਹਨੂੰ ਓਨੀ ਪੈਰੀ ਪਰ ਘਰੇ ਭੇਜਤਾ।
ਹੁਣ ਉਹਦੇ ਨਾਲ ਵਿਚਾਰੀ ਨਾਲ ਉੱਥੇ ਉਸ ਘਰ 'ਚ ਪਤਾ ਨਹੀਂ ਕੀ ਸਲੂਕ ਹੁੰਦਾ ਹੋਊਗਾ।
ਉਹ ਭੈਣ ਜੀ, ਇਹ ਤਾਂ ਬਹੁਤ ਮਾੜੀ ਗੱਲ ਹੋਈ। ਹੋ ਸਕਦਾ ਗੁੱਡੀ ਆਪਣੀ ਜਗ੍ਹਾ ਸਹੀ ਹੋਵੇ, ਉਹਦੇ ਸਹੁਰੇ ਮਾੜੇ ਹੋਣ। ਉਹਨੂੰ ਪੁੱਛਣਾ ਤਾਂ ਸੀ ਭੈਣ ਜੀ।
ਬਸ ਆਹੀ ਬੇਨਤੀ ਭੈਣ ਜੀ ਮੈਂ ਤੁਹਾਡੇ ਕੋਲ ਕਰਨ ਆਈ ਆ। ਰੱਬ ਨਾ ਕਰੇ ਜੇ ਇਹੋ ਜਿਹੇ ਹਾਲਾਤ ਗੈਬੀ ਤੇ ਆ ਜਾਣ, ਸਾਡੇ ਕੋਲੋਂ ਜਾਂ ਕਰਮੇ ਕੋਲੋਂ ਕੋਈ ਗਲਤੀ ਹੋ ਜਾਵੇ ਤਾਂ ਆਪਣੀ ਧੀ ਨੂੰ ਗਲਤ ਕਹਿਣ ਤੋਂ ਪਹਿਲਾਂ ਉਹਨੂੰ ਸਾਰਾ ਕੁਝ ਪੁੱਛ ਲਿਓ।
ਭਰ ਜਾਂਦਾ ਜਦੋਂ ਬਚਪਨ ਦੀ ਆ ਜਾਂਦੀ ਯਾਦ ਕਹਾਣੀ ਮਾਂ।
ਆਪਾਂ ਕਬੀਲਦਾਰੀ ਵਾਲੀ ਝੂਠੀ ਤਖਤੀ ਆਪਣੇ ਗਲੇ 'ਚ ਲਟਕਾ ਕੇ ਨਾ ਵਿਆਹੀਆਂ ਧੀਆਂ ਦੇ ਦੁੱਖ ਘੱਟ ਹੀ ਸੁਣਦੇ ਆ ਤੇ ਧੱਕੇ ਨਾਲ ਉਹਨੂੰ ਉੱਥੇ ਹੀ ਵਸਾਉਣ ਦੀ ਜਿੱਦ ਕਰਦੇ ਆ। ਕਈ ਧੀਆਂ ਤਾਂ ਰੋ ਰੋ ਕੇ ਮਨ ਮਾਰ ਕੇ ਉੱਥੇ ਵਸ ਵੀ ਜਾਂਦੀਆਂ ਨੇ ਤੇ ਕਈ ਵਿਚਾਰੀਆਂ ਧੀਆਂ ਆਪਣੇ ਮਾਪਿਆਂ ਤੋਂ ਸਦਾ ਸਦਾ ਲਈ।
ਭੈਣ ਜੀ, ਮਾਪੇ ਧੀ ਨੂੰ ਜਨਮ ਤਾਂ ਦੇ ਸਕਦੇ ਨੇ, ਉਹਦੀ ਚੰਗੀ ਕਿਸਮਤ ਨਹੀਂ ਲਿਖ ਸਕਦੇ। ਆਪਾਂ ਤਾਂ ਆਪਣੇ ਵੱਲੋਂ ਚੰਗਾ ਹੀ ਵਰ ਲੱਭਦੇ ਆ ਨਾ, ਚੰਗੇ ਹੀ ਸਹੁਰੇ ਦੇਖਦੇ ਆ, ਪਰ ਉਹ ਕਿਹੋ ਜਿਹੇ ਨਿਕਲਣਗੇ ਇਹ ਕਿਸੇ ਨੂੰ ਨਹੀਂ ਪਤਾ, ਸਿਵਾਏ ਨੀਲੀ ਛੱਤ ਵਾਲੇ ਰੱਬ ਤੋਂ।
ਸਭ ਤੋਂ ਪਹਿਲਾਂ ਤਾਂ ਮੈਂ ਰੱਬ ਅੱਗੇ ਇਹੀ ਅਰਦਾਸ ਕਰਦਾ ਕਿ ਹੇ ਪਰਮਾਤਮਾ, ਸਾਰੀਆਂ ਧੀਆਂ ਨੂੰ ਇਹੋ ਜਿਹੇ ਪਿਆਰ ਤੇ ਸਤਿਕਾਰ ਕਰਨ ਵਾਲੇ ਪੇਕੇ ਤੇ ਸਹੁਰੇ ਦੇਈਂ, ਕਿਸੇ ਦੀ ਵੀ ਧੀ ਦੁਖੀ ਨਾ ਹੋਵੇ। ਨਹੀਂ ਤਾਂ ਕਈ ਵਾਰ ਮਾੜੇ ਹਾਲਾਤਾਂ ਦੇ ਵਿੱਚ ਧੀ ਦੇ ਮਾਪੇ ਨਾ ਤਾਂ ਕੁਝ ਕਹਿ ਹੀ ਸਕਦੇ ਨੇ ਤੇ ਨਾ ਹੀ ਕੁਝ ਸਹਿ ਸਕਦੇ ਨੇ, ਬਸ ਤਿਲ ਤਿਲ ਟੁੱਟਦੀ ਧੀ ਨੂੰ ਦੇਖ ਕੇ ਝੁਰਦੇ ਹੀ ਰਹਿੰਦੇ ਨੇ। ਤੁਹਾਡੀ ਧੀਆਂ ਦੇ ਬਾਰੇ ਕੀ ਰਾਏ ਆ? ਕਮੈਂਟਸ ਰਾਹੀਂ ਆਪਣੇ ਵਿਚਾਰ ਜ਼ਰੂਰ ਦਿਓ।